ਤਾਂ ਪਿਛਲੇ ਕਈ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਇੱਕ ਮਜਬੂਰ ਪਿਤਾ ਜਿਹੜਾ ਰੋਂਦੇ ਹੋਏ ਆਪਣੇ ਬੱਚੇ ਨੂੰ ਉਸਦੀ ਮਾਂ ਦੀ ਗੋਦੀ ਦੇ ਵਿੱਚ ਦਿੰਦਾ ਹੈ ਤੇ ਉਸਦੀ ਮਾਂ ਜਿਹੜੀ ਹੈ ਉਸ ਨੂੰ ਹੱਸਦੀ ਹੋਈ ਬਾਹਰ ਲੈ ਕੇ ਚਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਬੱਚੇ ਦਾ ਦਾਦਾ ਤੇ ਪਿਤਾ ਰੋਣ ਲੱਗ ਜਾਂਦੇ ਨੇ। ਇਹ ਵੀਡੀਓ ਜਿਹੜੀ ਹੈ ਥਾਣੇ ਦੇ ਵਿੱਚੋਂ ਸਾਹਮਣੇ ਆਈ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਕਿਹਾ ਇਹ ਜਾ ਰਿਹਾ ਸੀ ਕਿ ਇਹਨਾਂ ਦਾ ਜਿਹੜਾ ਤਲਾਕ ਹੋ ਗਿਆ ਤੇ ਉਸ ਤੋਂ ਬਾਅਦ ਇਹ ਜਿਹੜਾ ਬੱਚੇ ਦੀ ਕਸਟਡੀ ਹੈ ਉਸ ਦੀ ਮਾਂ ਨੂੰ ਮਿਲੀ ਹੈ। ਲੇਕਿਨ ਹੁਣ ਜਿਹੜਾ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦਾ ਤਲਾਕ ਨਹੀਂ ਹੋਇਆ, ਫਿਲਹਾਲ ਜਿਹੜੀ ਬੱਚੇ ਦੀ ਕਸਟਡੀ ਹੈ ਉਹ ਉਸ ਦੀ ਮਾਂ ਨੂੰ ਦਿੱਤੀ ਗਈ ਹੈ, ਲੇਕਿਨ ਤਲਾਕ ਜਿਹੜਾ ਨਹੀਂ ਹੋਇਆ। ਤਾਂ ਹੁਣ ਕੁਝ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਤਲਾਕ ਨਹੀਂ ਹੋਇਆ ਤਾਂ ਇਹਨਾਂ ਨੂੰ ਆਪਸ ਦੇ ਵਿੱਚ ਮਿਲ ਜੁਲ ਕੇ ਜਿਹੜਾ ਰਹਿਣਾ ਚਾਹੀਦਾ ਤਾਂ ਜੋ ਬੱਚੇ ਦੀ ਜ਼ਿੰਦਗੀ ਖਰਾਬ ਨਾ ਹੋਵੇ। ਤਾਂ ਉੱਥੇ ਦੱਸਦੇ ਕਿ ਹੁਣ ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਮੁੰਡੇ ਦਾ ਪਰਿਵਾਰ ਤੇ ਕੁੜੀ ਦਾ ਪਰਿਵਾਰ ਸਾਹਮਣੇ ਆਇਆ। ਕੁੜੀ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜਾ ਉਸਦਾ ਹਸਬੈਂਡ ਹੈ ਉਸ ਦੇ ਨਾਲ ਕੁੱਟਮਾਰ ਕਰਦਾ ਸੀ, ਉਸ ਦੀ ਜ਼ਮੀਨ ਤੇ ਉਸ ਦੀ ਅੱਖ ਸੀ ਔਰ ਕਹਿੰਦਾ ਸੀ ਕਿ ਆਪਣੇ ਪੇਕਿਆਂ ਤੋਂ ਜ਼ਮੀਨ ਲੈ ਕੇ ਆ, ਤੇ ਇਸੇ ਕਰਕੇ ਉਹ ਮੇਰੇ ਨਾਲ ਕੁੱਟਮਾਰ ਕਰਦਾ ਸੀ ਤੇ ਗੱਲ ਇੱਥੇ ਤੱਕ ਪਹੁੰਚੀ ਹੈ। ਔਰ ਜਦੋਂ ਉਸ ਦੀ ਸਿਸਟਰ ਦੀ ਮੈਰਿਜ ਸੀ ਤਾਂ ਉਹਨਾਂ ਨੂੰ ਜਿਹੜੀ ਕਾਰ ਦਿੱਤੀ ਗਈ ਉਹ ਵੱਡੀ ਸੀ ਔਰ ਜਿਹੜੀ ਮੈਨੂੰ ਕਾਰ ਮਿਲੀ ਉਹ ਛੋਟੀ ਸੀ। ਤਾਂ ਮੇਰੇ ਘਰ ਵਾਲਾ ਕਹਿੰਦਾ ਕਿ ਜਿਹੜੀ ਕਾਰ ਹੈ ਉਹ ਛੋਟੀ ਦਿੱਤੀ ਹੈ ਆਪਾਂ ਨੂੰ ਤੇ ਆਪਾਂ ਨੂੰ ਵੀ ਵੱਡੀ ਕਾਰ ਮਿਲਣੀ ਚਾਹੀਦੀ ਹੈ, ਤੇ ਉੱਥੇ ਹੰਗਾਮਾ ਵੀ ਕੀਤਾ। ਇਹ ਜਿਹੜਾ ਕੁੜੀ ਵਾਲਿਆਂ ਦੇ ਵੱਲੋਂ ਬਿਆਨ ਦਿੱਤੇ ਗਏ ਨੇ। ਔਰ ਦੂਜੇ ਪਾਸੇ ਮੁੰਡੇ ਦਾ ਕਹਿਣਾ ਹੈ ਕਿ ਕੁੜੀ ਦਾ ਕਿਸੇ ਹੋਰ ਦੇ ਨਾਲ ਚੱਕਰ ਸੀ, ਉਹ ਅਕਸਰ ਹੀ ਕਿਸੇ ਨਾ ਕਿਸੇ ਨਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ ਸੀ, ਕਈ ਵਾਰ ਘਰੋਂ ਚਲੀ ਜਾਂਦੀ ਸੀ, ਇੱਕ ਵਾਰ ਤਾਂ ਮੋਹਾਲੀ ਦੇ ਵਿੱਚੋਂ ਮਿਲੀ ਸੀ। ਹੁਣ ਪੂਰਾ ਮਾਮਲਾ ਜਿਹੜਾ ਸਾਹਮਣੇ ਆਉਂਦਾ ਹੈ ਕਿ ਅਲੱਗ-ਅਲੱਗ ਦੋ ਕਹਾਣੀਆਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਕੁੜੀ ਦੇ ਪਰਿਵਾਰ ਦੇ ਵੱਲੋਂ ਅਲੱਗ ਕਹਾਣੀ ਜਿਹੜੀ ਬਣਾਈ ਜਾਂਦੀ ਹੈ ਤੇ ਮੁੰਡੇ ਵਾਲੇ ਕੁਝ ਹੋਰ ਕਹਿ ਰਹੇ ਨੇ। ਹੁਣ ਲੋਕ ਵੀ ਜਿਹੜੇ ਨੇ ਉਹ ਵੀ ਅੰਦਾਜ਼ਾ ਲਗਾ ਰਹੇ ਨੇ ਕਿ ਕੁੜੀ ਜਿਹੜੀ ਹੈ ਗਲਤ ਹੋ ਸਕਦੀ ਹੈ ਕਿਉਂਕਿ ਮੁੰਡਾ ਸੱਚਾ ਹੈ। ਔਰ ਵਾਰ-ਵਾਰ ਜਿਹੜੀ ਸੀਸੀਟੀਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਕੁੜੀ ਜਿਹੜੀ ਹੈ ਘਰ ਦੇ ਵਿੱਚੋਂ ਬਾਹਰ ਜਾਂਦੀ ਹੋਈ ਨਜ਼ਰ ਆ ਰਹੀ ਹੈ। ਸਵੇਰੇ 4 ਵਜੇ ਦਾ ਟਾਈਮ ਸੀ ਜਦੋਂ ਉਹ ਘਰ ਦੇ ਵਿੱਚੋਂ ਬਾਹਰ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਕੁਝ ਦਿਨ ਦੇ ਲਈ ਗਾਇਬ ਹੋ ਜਾਂਦੀ ਹੈ। ਤੇ ਮੁੰਡੇ ਦਾ ਕਹਿਣਾ ਹੈ ਕਿ ਉਸਦੇ ਗਾਇਬ ਹੋਣ ਦੇ ਪਿੱਛੇ ਵੀ ਮੇਰਾ ਹੱਥ ਜਿਹੜਾ ਦੱਸਿਆ ਜਾ ਰਿਹਾ ਸੀ ਉਹਨਾਂ ਦੇ ਪਰਿਵਾਰ ਵੱਲੋਂ ਕਿ ਤੂੰ ਸਾਡੀ ਕੁੜੀ ਨੂੰ ਮਾਰ ਦਿੱਤਾ ਤੇ ਕਿਤੇ ਉਸ ਨੂੰ ਸੁੱਟ ਦਿੱਤਾ, ਇਸੇ ਕਰਕੇ ਉਹ ਨਹੀਂ ਲੱਭ ਰਹੀ। ਲੇਕਿਨ ਉਸ ਤੋਂ ਬਾਅਦ ਜਦੋਂ ਕੋਸ਼ਿਸ਼ਾਂ ਕੀਤੀਆਂ ਗਈਆਂ ਤਾਂ ਕੁੜੀ ਮੋਹਾਲੀ ਦੇ ਵਿੱਚੋਂ ਲੱਭੀ ਹੈ। ਜਦੋਂ ਇਸ ਬਾਰੇ ਪਤਾ ਕੀਤਾ ਗਿਆ, ਮੁੰਡੇ ਦੇ ਕੁੜੀ ਦੇ ਭਰਾ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਮੇਰੀ ਭੈਣ ਸੀ ਉਹ ਉੱਥੇ ਗੁਰਦੁਆਰਾ ਸਾਹਿਬ ਚਲੀ ਗਈ ਸੀ ਕਿਉਂਕਿ ਉਸ ਦਾ ਪਤੀ ਉਸ ਦੀ ਕੁੱਟਮਾਰ ਕਰਦਾ ਸੀ। ਜਦੋਂ ਇਹ ਪੁੱਛਿਆ ਗਿਆ ਕਿ ਕੀ ਕੁੱਟਮਾਰ ਦੇ ਤੁਹਾਡੇ ਕੋਲ ਪ੍ਰੂਫ ਨੇ, ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਪ੍ਰੂਫ ਨਹੀਂ ਨੇ, ਲੇਕਿਨ ਕਈ ਵਾਰ ਉਹ ਸਾਡੇ ਕੋਲ ਆਉਂਦੀ ਸੀ ਤਾਂ ਉਹ ਘਰੇ ਦੱਸਦੀ ਵੀ ਨਹੀਂ ਸੀ, ਲੇਕਿਨ ਉਸਦੇ ਫੇਸ ਦੇ ਉੱਪਰ, ਉਸਦੇ ਸਰੀਰ ਦੇ ਉੱਪਰ ਨੀਲ ਦੇ ਜਿਹੜੇ ਨਿਸ਼ਾਨ ਨੇ ਕੁੱਟਮਾਰ ਦੇ ਉਹ ਹੁੰਦੇ ਸੀ। ਲੇਕਿਨ ਉਹਨਾਂ ਦੇ ਕੋਲ ਇਹ ਕੋਈ ਠੋਸ ਸਬੂਤ ਨਹੀਂ ਹੈ ਇਸ ਬਾਰੇ ਕਿ ਉਹ ਜਿਹੜੇ ਵਾਕਈ ਉਸ ਦੀ ਕੁੱਟਮਾਰ ਹੋਈ ਸੀ ਜਾਂ ਨਹੀਂ, ਕਿਉਂਕਿ ਜਦੋਂ ਤੱਕ ਸਬੂਤ ਨਹੀਂ ਹੋਣਗੇ ਉਦੋਂ ਤੱਕ ਕੋਈ ਵੀ ਉਹਨਾਂ ਤੇ ਵਿਸ਼ਵਾਸ ਨਹੀਂ ਕਰੇਗਾ ਕਿ ਉਹਨਾਂ ਦਾ ਜਿਹੜੇ ਹਸਬੈਂਡ ਨੇ ਉਹ ਕੁੱਟਮਾਰ ਆਪਦੀ ਪਤਨੀ ਦੇ ਨਾਲ ਕਰਦੇ ਸੀ। ਤਾਂ ਹੁਣ ਜਦੋਂ ਦੋਨਾਂ ਪਰਿਵਾਰਾਂ ਦੀ ਅਲੱਗ-ਅਲੱਗ ਕਹਾਣੀਆਂ ਨੇ, ਇੱਕ ਦੇ ਵੱਲੋਂ ਕੁੜੀ ਵਾਲਿਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜ਼ਮੀਨ ਦਾ ਵਿਵਾਦ ਹੈ ਔਰ ਮੇਰੇ ਪੇਕਿਆਂ ਦੀ ਜ਼ਮੀਨ ਜਿਹੜੀ ਹੈ ਉਹ ਲੈਣਾ ਚਾਹੁੰਦੇ ਸੀ, ਕਹਿੰਦੇ ਸੀ ਕਿ ਤੂੰ ਆਪਣੇ ਪੇਕਿਆਂ ਤੋਂ ਜ਼ਮੀਨ ਲੈ ਕੇ ਆ, ਨਹੀਂ ਤਾਂ ਤੈਨੂੰ ਅਸੀਂ ਇੱਥੇ ਨਹੀਂ ਰਹਿਣ ਦੇਣਾ। ਦੂਜੇ ਪਾਸੇ ਮੁੰਡੇ ਦਾ ਕਹਿਣਾ ਹੈ ਕਿ ਕੁੜੀ ਦਾ ਕਿਸੇ ਹੋਰ ਦੇ ਨਾਲ ਚੱਕਰ ਸੀ, ਕਿਸ ਦੇ ਨਾਲ ਸੀ ਉਹ ਕੁਝ ਵੀ ਨਹੀਂ ਦੱਸਦੀ ਸੀ, ਸਾਰਾ ਦਿਨ ਫੋਨ ਤੇ ਗੱਲਾਂ ਕਰਦੀ ਸੀ, ਨਾ ਘਰ ਦਾ ਕੋਈ ਕੰਮ ਕਰਦੀ ਸੀ ਨਾ ਕੁਝ। ਤਾਂ ਮੁੰਡੇ ਨੂੰ ਵੀ ਜਿਹੜਾ ਉਸਦਾ ਬੱਚਾ ਹੈ ਉਸ ਦੇ ਨਾਲ ਵੀ ਕੁੱਟਮਾਰ ਕਰਦੀ ਸੀ, ਜੋ ਕਿ ਹਾਲੇ 1.5 ਤੋਂ 2 ਸਾਲ ਦਾ ਬੱਚਾ ਹੈ, ਉਸ ਦੇ ਨਾਲ ਵੀ ਕੁੱਟਮਾਰ ਹੁੰਦੀ ਸੀ। ਇਹ ਜਿਹੜਾ ਮੁੰਡੇ ਦੇ ਪਿਤਾ ਦੇ ਵੱਲੋਂ ਜਿਹੜਾ ਕਿਹਾ ਗਿਆ ਹੈ ਕਿ ਕੁੱਟਮਾਰ ਜਿਹੜੀ ਕੀਤੀ ਜਾਂਦੀ ਸੀ। ਤਾਂ ਹੁਣ ਇਹਨਾਂ ਦੋਵਾਂ ਦੇ ਵਿੱਚੋਂ, ਦੋਨਾਂ ਪਰਿਵਾਰਾਂ ਦੇ ਵਿੱਚੋਂ ਕੌਣ ਸਹੀ ਹੈ ਕੌਣ ਗਲਤ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।